ਇੱਕ ਵੀਡਿਉ ਵਿੱਚ ਇੱਕ ਸੋਸ਼ਲ ਮੀਡੀਆ ਵਿਦਵਾਨ ਜੀ ਆਖ ਰਹੇ ਹਨ ਕਿ ਇੱਕ ਵਾਰ ਬਾਦਸ਼ਾਹ Aurangazeb ਦੀ ਘਰਵਾਲੀ ਨੂੰ ਡਿਲੀਵਰੀ ਸਮੇਂ ਬਹੁਤ ਕਸ਼ਟ ਹੋ ਰਿਹਾ ਸੀ, ਪਰ ਬੱਚੇ ਦਾ ਜਨਮ ਨਹੀਂ ਹੋ ਪਾ ਰਿਹਾ ਸੀ। Aurangazeb ਨੇ ਸਾਰੇ ਵੈਦਾਂ ਤੇ ਦਾਈਆਂ ਨੂੰ ਬੁਲਾਇਆ, ਪਰ ਉਸ ਦੀ ਘਰਵਾਲੀ ਦੀ ਤਕਲੀਫ ਨਹੀਂ ਘਟੀ ਤੇ ਬੱਚੇ ਦਾ ਜਨਮ ਨਹੀਂ ਹੋਇਆ। ਵਿਦਵਾਨ ਜੀ ਅੱਗੇ ਕਹਿੰਦੇ ਹਨ ਕਿ ਫਿਰ Aurangazeb ਨੇ Ram Rai Ji ਨੂੰ ਬੁਲਾਇਆ, ਜੋ ਕਿ ਗੁਰੂ ਹਰਰਾਏ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ ਸਨ। Aurangazeb ਨੇ Ram Rai Ji ਨੂੰ ਬੇਨਤੀ ਕੀਤੀ ਕਿ ਆਪ ਜੀ ਹੀ ਕੋਈ ਉਪਾਅ ਕਰੋ। ਤਦ Ram Rai Ji ਨੇ ਇੱਕ ਗੜਵੇ ਵਿੱਚ ਜਲ ਮੰਗਵਾ ਕੇ ਉਸ ਉੱਤੇ ਜਪਜੀ ਸਾਹਿਬ ਦਾ ਪਾਠ ਕੀਤਾ। ਫਿਰ ਉਹ ਜਲ Aurangazeb ਦੀ ਉਸ ਘਰਵਾਲੀ ਨੂੰ ਛਕਾਇਆ ਗਿਆ, ਤਾਂ ਉਸ ਦੀ ਤਕਲੀਫ ਦੂਰ ਹੋਈ ਤੇ ਉਸ ਦੇ ਬੱਚੇ ਦਾ ਜਨਮ ਹੋਇਆ। ਉਸ ਵੀਡਿਉ ਵਿੱਚ ਉਹ ਵਿਦਵਾਨ ਜੀ ਅੱਗੇ ਜਾਣਕਾਰੀ ਦਿੰਦੇ ਹਨ ਕਿ ਉਦੋਂ ਜਨਮ ਲੈਣ ਵਾਲਾ ਉਹ ਬੱਚਾ Bahadur Shah ਸੀ, ਜਿਹੜਾ Aurangazeb ਤੋਂ ਬਾਅਦ ਦਿੱਲੀ ਦਾ ਬਾਦਸ਼ਾਹ ਬਣਿਆ। ਇਹ ਤਾਂ ਹੋਈ ਇਹਨਾਂ ਵਿਦਵਾਨ ਸਾਹਿਬ ਜੀ ਦੀ ਗੱਲ। ਹੁਣ ਮੈਂ ਜ਼ਿਕਰ ਕਰਾਂ ਕਿ ਤੱਥ ਕੀ ਆਖਦੇ ਹਨ। ਕੇਸਰ ਸਿੰਘ ਛਿੱਬਰ ਦੇ ਲਿਖੇ ਬੰਸਾਵਲੀਨਾਮਾ ਦਸਾਂ ਪਾਤਸ਼ਾਹੀਆਂ ਕਾ ਅਨੁਸਾਰ Ram Rai Ji ਦਾ ਜਨਮ ਬਿਕਰਮੀ ਸੰਮਤ 1705 ਵਿੱਚ, ਯਾਨੀ ਸੰਨ 1648 ਈਸਵੀ ਵਿੱਚ ਹੋਇਆ ਸੀ। ਗੁਰ ਪ੍ਰਣਾਲੀਆਂ ਦੀ ਲਿਖਤ ਅਨੁਸਾਰ ਉਹਨਾਂ ਦਾ ਜਨਮ ਬਿਕਰਮੀ ਸੰਮਤ 1703 ਵਿੱਚ, ਯਾਨੀ ਸੰਨ 1646 ਈਸਵੀ ਵਿੱਚ ਹੋਇਆ। ਦੇਹਰਾਦੂਨ ਵਿੱਚ Ram Rai Ji ਦੇ ਅਸਥਾਨ ਦੇ ਮਹੰਤ ਵੀ Ram Rai Ji ਦਾ ਜਨਮ ਸੰਮਤ 1703 ਯਾਨੀ ਸੰਨ 1646 ਈਸਵੀ ਵਿੱਚ ਹੋਇਆ ਹੀ ਪ੍ਰਚਾਰਦੇ ਹਨ। ਦੂਜੇ ਪਾਸੇ Aurangazeb ਦੇ ਪੁੱਤਰ Bahadur Shah ਦਾ ਜਨਮ Ram Rai Ji ਦੇ ਜਨਮ ਤੋਂ ਵੀ 3 ਸਾਲ ਪਹਿਲਾਂ 14 ਅਕਤੂਬਰ ਸੰਨ 1643 ਈਸਵੀ ਨੂੰ ਬੁਰਹਾਨਪੁਰ ਵਿੱਚ ਹੋ ਚੁੱਕਾ ਸੀ। ਉਸ ਦਾ ਨਾਮ ਮੁਹੰਮਦ ਆਜ਼ਮ ਰੱਖਿਆ ਗਿਆ ਸੀ। ਆਪਣਾ ਨਾਮ Bahadur Shah ਤਾਂ ਉਸਨੇ ਸੰਨ 1707 ਵਿੱਚ ਰੱਖਿਆ ਸੀ, ਜਦੋਂ ਉਹ ਬਾਦਸ਼ਾਹ ਬਣਿਆ। ਮੁਹੰਮਦ ਆਜ਼ਮ ਦੇ ਜਨਮ ਸਮੇਂ Aurangazeb ਦਾ ਨਾਮ ਵੀ Aurangazeb ਨਹੀਂ, ਬਲਕਿ ਮੁਹੀਉদ্দিਨ ਮੁਹੰਮਦ ਸੀ। ਉਹ ਇੱਕ ਸ਼ਹਿਜ਼ਾਦਾ ਸੀ, ਉਸ ਵੇਲੇ ਉਹ ਬਾਦਸ਼ਾਹ ਨਹੀਂ ਸੀ। ਉਦੋਂ ਦਿੱਲੀ ਦਾ ਬਾਦਸ਼ਾਹ ਸ਼ਾਹਜਹਾਂ ਸੀ, ਜੋ ਕਿ Aurangazeb ਦਾ ਪਿਤਾ ਸੀ। ਇਸ ਤੋਂ ਸਪਸ਼ਟ ਹੁੰਦਾ ਹੈ ਕਿ ਜਦੋਂ Bahadur Shah ਦਾ ਜਨਮ ਹੋਇਆ ਸੀ, ਉਸ ਵੇਲੇ ਤੱਕ Ram Rai Ji ਦਾ ਜਨਮ ਹੋਇਆ ਹੀ ਨਹੀਂ ਸੀ। Ram Rai Ji ਦਾ ਜਨਮ Bahadur Shah ਦੇ ਜਨਮ ਤੋਂ ਵੀ 3 ਸਾਲ ਬਾਅਦ ਹੋਇਆ ਹੈ। ਮੈਂ ਪਹਿਲਾਂ ਵੀ ਬੜੀ ਵਾਰ ਬੇਨਤੀ ਕੀਤੀ ਹੈ ਕਿ ਸੋਸ਼ਲ ਮੀਡੀਆ ਉੱਤੇ ਮਿਸ ਇਨਫੋਰਮੇਸ਼ਨ ਬਹੁਤ ਫੈਲਾਈ ਜਾਂਦੀ ਹੈ। ਤੁਸੀਂ ਜਦੋਂ ਵੀ ਕੋਈ ਜਾਣਕਾਰੀ ਕਿਸੇ ਵੀਡੀਓ ਰਾਹੀਂ ਜਾਂ ਕਿਸੇ ਪੋਸਟ ਰਾਹੀਂ ਦੇਖਦੇ ਹੋ, ਤਾਂ ਉਸ ਨੂੰ ਮੰਨਣ ਤੋਂ ਪਹਿਲਾਂ, ਉਸ ਨੂੰ ਫੈਲਾਉਣ ਤੋਂ ਪਹਿਲਾਂ ਉਸ ਨੂੰ ਵੈਰੀਫਾਈ ਜ਼ਰੂਰ ਕਰ ਲਿਆ ਕਰੋ।